ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ, ਅਗਲਾ ਦਿਨ ਆਇਆ ਫੇਰ ਦੁੱਧ ਛਕਾਇਆ, ਤੇਰਾਂ ਨੂੰ ਸ਼ਹੀਦ ਹੋ ਗਏ ਸਾਹਿਬਜ਼ਾਦੇ। ਤੇ ਉਹ ਜਦੋਂ ਸਾਹਿਬਜ਼ਾਦੇ ਛੋਟੇ ਸ਼ਹੀਦ ਹੋ ਗਏ ਤੇ motiram ਨੇ ਮੋਢਾ ਵੀ ਲਵਾਇਆ ਸੀ ਮਾਤਾ ਗੁਜਰ ਕੌਰ ਦੇ ਬਮਾਨ ਨੂੰ motiram ਨੇ। ਇਹਦੇ ਚਾਚੇ ਦੇ ਪੁੱਤ ਨੇ ਫਿਰ ਸ਼ਿਕਾਇਤ ਕੀਤੀ, ਵਿੱਚ ਹੀ ਸ਼ਰੀਕ ਹੁੰਦੇ ਆ ਨਾ, ਉਹ ਰਿਸ਼ਤੇਦਾਰੀ ਦਾ ਮਾਮਲਾ ਸੀ, ਸੜਦਾ ਸੀ, ਉਸ ਬੰਦੇ ਨੇ ਸ਼ਿਕਾਇਤ ਕੀਤੀ, ਇਹਨੇ ਦੁੱਧ ਪਿਆਇਆ। ਕਹਿੰਦੇ ਫਿਰ ਇੱਕੋ ਹੀ ਤਰੀਕਾ, ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ, ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ, ਹਿੰਦੂ ਐ, ਹਿੰਦੂ ਕੈਦੀਆਂ ਦੀ ਕਰਦਾ ਸੇਵਾ, ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ, ਅੱਜ ਕਹਿੰਦੇ ਆ ਇਸਲਾਮ ਕਬੂਲ ਲੈ। ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ, ਪਹਿਲਾਂ ਤੇ ਕਬੂਲ ਲੈਂਦਾ, ਸਾਹਿਬਜ਼ਾਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਹੁਣ ਉਸ ਵੇਲੇ ਹੁਕਮ ਇਹ ਹੋਇਆ, ਕੋਹਲੂ 'ਚ ਇਹਦਾ ਟੱਬਰ ਪੀੜੋ। ਲੈ ਕੇ ਗਏ, ਕੋਹਲੂ ਗੱਡਿਆ ਹੋਇਆ, ਪਹਿਲਾਂ ਪੁੱਤ ਚੱਕਿਆ ਨਰੈਣਾ ਛੇ ਸਾਲ ਦਾ, ਪੈਰਾਂ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਹਲੂ ਦੇ ਵਿੱਚ ਪਾਇਆ ਨਾ, ਪਚੀੜ ਦਿੱਤੇ ਪੈਰ, ਖੂਨ ਐ ਚੱਲਦਾ ਜਿਵੇਂ ਪੈਰਾਂ ਵਾਲੇ ਪਾਸਿਓਂ। ਉਸ ਵੇਲੇ ਹੁਕਮ ਇਹ ਹੋਇਆ, ਕੋਹਲੂ 'ਚ ਇਹਦਾ ਟੱਬਰ ਪੀੜੋ। ਲੈ ਕੇ ਗਏ, ਕੋਹਲੂ ਗੱਡਿਆ ਹੋਇਆ, ਪਹਿਲਾਂ ਪੁੱਤ ਚੱਕਿਆ ਨਰੈਣਾ ਛੇ ਸਾਲ ਦਾ, ਪੈਰਾਂ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਹਲੂ ਦੇ ਵਿੱਚ ਪਾਇਆ ਨਾ, ਪਚੀੜ ਦਿੱਤੇ ਪੈਰ, ਖੂਨ ਐ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਹਲੂ ਚੋਂ, ਐ ਲੱਤਾਂ ਫਸਾਤੀਆਂ, ਗੋਡਿਆਂ ਤੱਕ ਆਇਆ, ਰੋਕ ਦਿਓ। ਚੀਕਾਂ ਮਾਰੇ ਨਿੱਕਾ ਜਿਹਾ ਨਿਆਣਾ, ਗੋਡਿਆਂ ਤੱਕ ਆਇਆ, ਹੱਡੀਆਂ ਚੂਰ ਚੂਰ ਕਰਤੀਆਂ। ਕਹਿੰਦੇ ਅਜੇ ਵੀ ਬਚਾ ਲਾਂਗੇ, ਮੰਨ ਜਾ। motiram ਕਹਿਣ ਲੱਗਾ ਨਹੀਂ ਹੁਣ ਬਸ। ਫਿਰ ਕੋਹਲੂ ਚੱਲਿਆ, ਪਹਿਲਾਂ ਪੁੱਤ ਅੱਖਾਂ ਸਾਹਮਣੇ। ਤੇ ਐਸੀ ਗੱਲ ਨਹੀਂ, ਜਿੱਥੇ ਬੱਚਿਆਂ ਦਾ ਪਿਆਰ ਹੁੰਦਾ, ਮਾਂ ਦਾ ਕਿਤੇ ਥੋੜਾ ਪਿਆਰ ਹੈ। ਅੱਸੀ ਸਾਲ ਦੀ ਬੇਬੇ ਨੂੰ ਫਿਰ ਦੂਜੇ ਨੰਬਰ ਤੇ ਕੋਹਲੂ ਪੀੜਿਆ, ਫੇਰ ਘਰ ਵਾਲੀ ਨੂੰ, ਤੇ ਚੌਥੇ ਨੰਬਰ ਤੇ ਕਹਿਣ ਲੱਗੇ ਅਜੇ ਵੀ ਸਮਾਂ ਹੈ। ਉਹ ਕਹਿੰਦਾ ਲੋਕ ਨਿਆਣਿਆਂ ਲਈ ਜਿਉਂਦੇ ਐ, ਸਾਹਿਬਜ਼ਾਦੇ ਦੋ ਦਿਨ ਪਹਿਲਾਂ ਤੁਰ ਗਏ, ਮੇਰੇ ਵਾਲਾ ਤੁਸੀਂ ਆ ਤੋਰਤਾ, ਹੁਣ ਮੈਂ ਰਹਿ ਕੇ ਕੀ ਕਰਨਾ? ਕਹਿੰਦਾ ਕਰ ਲੋ ਜੋ ਕਰਨਾ। ਫੇਰ ਭਾਈ motiram ਜੀ ਨੂੰ ਕੋਹਲੂ ਚ ਪੀੜ ਕੇ ਸ਼ਹੀਦ ਕੀਤਾ ਗਿਆ। ਚਾਰੇ ਜੀਆਂ ਨੇ, ਘਰਦਿਆਂ ਨੇ ਕੀਮਤ ਦਿੱਤੀ, ਕੀਮਤ ਉਸ ਦੁੱਧ ਦੀ ਜੋ ਸਾਹਿਬਜ਼ਾਦਿਆਂ ਨੂੰ ਪਿਆਇਆ ਸੀ। ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਪਿਆਇਆ ਹੈ ਨਾ, ਤੇ motiram ਨੇ ਪਿਆਇਆ, ਬਾਬਾ motiram.